ਕਹਿੰਦੇ ਨੇ ਪੁੱਤ ਦਾ ਪਿਆਰ ਜ਼ਿਆਦਾ ਮਾਂ ਨਾਲ ਹੁੰਦਾ ਏ ਤੇ ਧੀ ਦਾ ਪਿਆਰ ਜ਼ਿਆਦਾ ਪਿਓ ਨਾਲ ਹੁੰਦਾ ਏ। ਕਹਿੰਦੇ ਨੇ ਜਿਸ ਘਰ ਧੀਆਂ ਹੋਣ ਨਾ, ਉਹ ਘਰ ਹਮੇਸ਼ਾ ਵਸਦੇ ਆ, ਖੁਸ਼ ਰਹਿੰਦੇ ਆ। ਧੀਆਂ ਮਾਪਿਆਂ ਤੋਂ ਬਹੁਤ ਪਿਆਰ ਲੈਂਦੀਆਂ ਵਾ। ਅੱਜ ਦੇ ਟਾਈਮ 'ਚ ਜਿੰਨੇ ਲਾਡਲੇ ਪੁੱਤ ਆ ਨਾ, ਉਹਨਾਂ ਵੱਧ ਧੀਆਂ ਲਾਡਲੀਆਂ ਵਾ। ਅਕਸਰ ਹੀ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਵਾਇਰਲ ਹੁੰਦੀਆਂ ਹੀ ਰਹਿੰਦੀਆਂ ਵਾ। ਹਾਲ ਹੀ ਵਿੱਚ ਇੱਕ ਧੀ ਦੀ ਵੀਡੀਓ ਵਾਇਰਲ ਹੋ ਰਹੀ ਏ, ਜਿਸ ਵਿੱਚ ਉਸ ਦੀ ਮਾਂ ਉਸ ਨੂੰ ਸਵਾਲ ਪੁੱਛਦੀ ਪਈ ਏ ਵੀ ਤੂੰ ਜ਼ਿਆਦਾ ਪਿਆਰ ਕਿਸ ਨੂੰ ਕਰਦੀ ਆ? ਤਾਂ ਕੁੜੀ ਕਹਿੰਦੀ ਮੈਂ ਪਾਪਾ ਨੂੰ ਪਿਆਰ ਕਰਦੀ ਹਾਂ। ਹਰ ਗੱਲ 'ਚ ਬਸ ਪਾਪਾ ਪਾਪਾ ਹੀ ਕਰਦੀ ਏ। ਜੀ ਹਾਂ, ਇਹ ਧੀ ਆਪਣੇ ਪਾਪਾ ਦੀ ਲਾਡਲੀ ਆ ਤੇ ਪਾਪਾ ਨੂੰ ਬਹੁਤ ਪਿਆਰ ਕਰਦੀ ਆ। ਜਦੋਂ ਮਾਂ ਧੀ ਨੂੰ ਸਵਾਲ ਪੁੱਛਦੀ ਏ, ਧੀ ਅੱਗੇ ਪਾਪਾ ਪਾਪਾ ਕਰਦੀ ਏ, ਤਾਂ ਮਾਂ ਨੂੰ ਵੀ ਗੁੱਸਾ ਆ ਜਾਂਦਾ ਏ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਦੱਸੋ, ਤੁਸੀਂ ਪਿਆਰ ਕਿਹਨੂੰ ਜ਼ਿਆਦਾ ਕਰਦੇ, ਮੰਮਾ ਨੂੰ ਕਿ ਪਾਪਾ ਨੂੰ?
ਪਾਪਾ।
ਅੱਛਾ, ਤੇ ਤੁਹਾਨੂੰ ਸੋਹਣਾ ਕੌਣ ਜ਼ਿਆਦਾ ਲੱਗਦਾ, ਮੰਮਾ ਕਿ ਪਾਪਾ?
ਪਾਪਾ।
ਕੀ?
ਪਾਪਾ।
ਅੱਛਾ, ਸ਼ੀਟੂ ਕਿਹਨੂੰ ਜ਼ਿਆਦਾ ਪਿਆਰ ਕਰਦਾ ਵਾ, ਪਾਪਾ ਨੂੰ, ਮੰਮਾ ਨੂੰ, ਕਿਹਨੂੰ?
ਪਾਪਾ।
ਤੇ ਮ- ਵਾਹਿਗੁਰੂ ਜੀ, ਹੁਣ ਮੈਂ ਤੈਨੂੰ ਕੀ ਕਵਾਂ ਸੋਹਣਿਆ, ਮੰਮਾ ਕਾਹਦੇ ਵਾਸਤੇ ਰੱਖੀ ਆ?
ਮੰਮਾ।
ਕਾਹਦੇ ਵਾਸਤੇ ਰੱਖੀ ਮੰਮਾ ਘਰੇ?
ਪਾਪਾ।
ਨਹੀਂ, ਮੰਮਾ ਕਾਹਦੇ ਲਈ ਰੱਖੀ? ਕੰਮ ਵਾਲੀ ਰੱਖੀ ਘਰੇ ਨੈਪੀਆਂ ਬਦਲਣ ਨੂੰ?
ਮੰਮਾ।
ਚੱਲ ਤੁਰ ਜੋ ਬਾਹਰ, ਪਾਪਾ ਕੋ ਚਲੋ, ਚਲੋ ਪਾਪਾ ਕੋ ਜਾਓ, ਭੱਜੋ। ਆਉਣਾ ਨਹੀਂ ਮੰਮਾ ਕੋਲ, ਲੱਗ ਨਹੀਂ ਫਟਕੀ ਮੇਰੇ, ਗੁੱਸਾ ਬੜਾ ਚੜ ਗਿਆ ਮੈਨੂੰ। ਪਾਪਾ ਪਾਪਾ ਪਾਪਾ, ਸਾਰਾ ਦਿਨ ਪਾਪਾ। ਰੋਟੀ ਕੌਣ ਖਿਲਾਉਂਦਾ ਮੇਰੇ ਪੁੱਤ ਨੂੰ, ਮੰਮਾ ਕੇ ਪਾਪਾ?
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੀ ਧੀ ਤੁਹਾਨੂੰ ਕਿੰਨਾ ਪਿਆਰ ਕਰਦੀ ਹੈ। ਤੇ ਜੇ ਤੁਸੀਂ ਵੀ ਆਪਣੀਆਂ ਧੀਆਂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ। ਸੋ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ, ਰੱਬ ਰਾਖਾ।